ਹਲਕਾ ਅਜਨਾਲਾ ਤੋਂ ਕਾਂਗਰਸ ਪਾਰਟੀ ਨੂੰ ਝਟਕਾ। ਸੀਨੀਅਰ ਕਾਂਗਰਸੀ ਆਗੂ ਤੇ ਸਾਬਕਾ ਬਲਾਕ ਸੰਮਤੀ ਮੈਂਬਰ ਡਾ ਇਕਬਾਲ ਸਿੰਘ ਬੱਬਾ ਆਮ ਆਦਮੀ ਪਾਰਟੀ ਚੋਂ ਸ਼ਾਮਲ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪਾਰਟੀ 'ਚ ਆਉਣ ਲਈ ਕਿਹਾ ਜੀ ਆਇਆਂ ਨੂੰ। ਇਸ ਮੌਕੇ ਮਾਰਕੀਟ ਕਮੇਟੀ ਅਜਨਾਲਾ ਦੇ ਚੇਅਰਮੈਨ ਬਲਦੇਵ ਸਿੰਘ ਬੱਬੂ ਚੇਤਨਪੁਰਾ, ਅਮਰੀਕ ਸਿੰਘ ਸਾਬਕਾ ਮੈਂਬਰ, ਕਸ਼ਮੀਰ ਸਿੰਘ ਸਰਪੰਚ ਪਠਾਨ ਨੰਗਲ, ਹਰਪ੍ਰੀਤ ਸਿੰਘ ਸੋਨਾ, ਹਰਪ੍ਰੀਤ ਸਿੰਘ ਹੈਪੀ ਪਠਾਨ ਨੰਗਲ, ਸਤਨਾਮ ਸਿੰਘ ਚੇਤਨਪੁਰਾ, ਹਰਜਿੰਦਰ ਸਿੰਘ ਮੱਝੂਪੁਰਾ, ਸਰਪੰਚ ਸੁਖਪਾਲ ਸਿੰਘ ਰੰਧਾਵਾ ਕੰਦੋਵਾਲੀ, ਸਰਪੰਚ ਜਸਬੀਰ ਸਿੰਘ ਸੰਤੂ ਨੰਗਲ, ਸਰਪੰਚ ਦਲਜੀਤ ਸਿੰਘ ਚੇਤਨਪੁਰਾ, ਬਲਵਿੰਦਰ ਸਿੰਘ ਚੇਤਨਪੁਰਾ, ਤਰਸੇਮ ਸਿੰਘ ਚੇਤਨਪੁਰਾ ਆਦਿ ਹਾਜ਼ਰ ਸਨ।
ਆਓ ਆਓ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਜੀ, ਮੈਂ ਚੇਅਰਮੈਨ ਮਾਰਕੀਟ ਕਮੇਟੀ ਅਜਨਾਲਾ ਬਲਦੇਵ ਸਿੰਘ ਬੱਬੂ ਚੇਤਨਪੁਰਾ। ਅੱਜ ਬੜਾ ਹੀ ਵਡਭਾਗਾ ਦਿਨ ਆ, ਸਾਡੇ ਬੜੇ ਸਤਿਕਾਰਯੋਗ ਡਾਕਟਰ ਇਕਬਾਲ ਸਿੰਘ ਜੀ ਪਠਾਨ ਨਗਰ ਤੋਂ, ਸਾਬਕਾ ਬਲਾਕ ਸੰਮਤੀ ਮੈਂਬਰ, ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ, ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨੀਤੀਆਂ ਤੋਂ ਖੁਸ਼ ਹੋ ਕੇ ਤੇ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਤੇ ਅੱਜ ਸਮਝ ਲਓ ਸਾਡੀ ਅਜਨਾਲੇ ਹਲਕੇ ਦੀ ਟੀਮ ਇੰਨੀ ਮਜ਼ਬੂਤ ਹੋਈ ਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਿਉਂਕਿ ਮੇਰਾ ਵੀ ਹਲਕੇ 'ਚ ਬਹੁਤ ਟਾਈਮ ਲੱਗਦਾ ਵਾ। ਤੇ ਇਹ ਹੁਣ ਮਗਰੋਂ ਸਰਦਾਰ ਇਕਬਾਲ ਸਿੰਘ ਜੀ, ਸਰਦਾਰ ਜਸਬੀਰ ਸਿੰਘ ਜੀ ਸਰਪੰਚ ਸਾਹਿਬ ਸੰਤੂ ਨੰਗਲ ਤੋਂ, ਸਾਡੇ ਬੜੇ ਸਤਿਕਾਰਯੋਗ ਚਾਚਾ ਜੀ ਸਰਦਾਰ ਦਲਜੀਤ ਸਿੰਘ ਜੀ, ਆਪਣੇ ਸਰਦਾਰ ਸਕੱਤਰ ਸਿੰਘ ਜੀ, ਸਾਡੇ ਮੈਂਬਰ ਬਲਵਿੰਦਰ ਸਿੰਘ ਜੀ, ਮੇਰਾ ਛੋਟਾ ਵੀਰ ਤਰਸੇਮ ਸਿੰਘ ਜੀ, ਸਰਪੰਚ ਕਸ਼ਮੀਰ ਸਿੰਘ ਜੀ, ਅਮਰੀਕ ਸਿੰਘ ਜੀ, ਸੋਨਾ ਹੈਪੀ, ਸਾਰੀ ਟੀਮ ਸਾਡੀ ਬੜੀ ਪਾਵਰਫੁਲ ਟੀਮ ਬਣ ਗਈ ਆ। ਇਹ ਸਾਡੀਆਂ ਪਾਰਟੀ ਦੀਆਂ ਬਾਹਾਂ ਬਣ ਗਈਆਂ। ਅਸੀਂ ਜਿੱਥੇ ਵੀ ਹੋਵਾਂਗੇ ਸਾਰੇ ਰਲ ਕੇ ਕੰਮ ਕਰਾਂਗੇ ਤੇ ਧਾਲੀਵਾਲ ਸਾਹਿਬ ਨੂੰ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਬੜੀ ਲੀਡ ਨਾਲ ਜਿਤਾ ਕੇ ਦਿੱਲੀ ਦੇ ਵਿੱਚ ਭੇਜਾਂਗੇ। ਧੰਨਵਾਦ।
ਡਾਕਟਰ ਇਕਬਾਲ ਸਿੰਘ ਜੀ, ਸਾਬਕਾ ਬਲਾਕ ਸੰਮਤੀ ਮੈਂਬਰ। ਮੰਤਰੀ ਸਾਹਿਬ ਨੇ ਕਹਿੰਦੇ ਵੀ ਜੋ ਵੀ ਤੁਹਾਡਾ ਜਿਹੜਾ ਸਾਰਾ ਕੁਛ, ਤੁਸੀਂ ਤਗੜੇ ਹੋ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਆ। ਹੈਂ
ਕਿੱਦਾਂ ਦੀਆਂ ਉਮੀਦਾਂ ਲੈ ਕੇ ਆਏ ਜੇ?
ਉਮੀਦਾਂ ਸੀ ਵੀ ਆਹ ਤਰੱਕੀ ਵਾਸਤੇ ਆ, ਜੋ ਵਿਕਾਸ ਦਾ ਕੰਮ ਵਧੀਆ, ਇਹਨਾਂ ਦੇ ਵਿਕਾਸ ਤੋਂ ਖੁਸ਼ ਹੋ ਕੇ ਅਸੀਂ ਇਹ ਪਾਰਟੀ 'ਚ ਹਾਜ਼ਰ ਹੋਏ ਆ। ਇਹਨਾਂ ਦੇ ਕਾਰ ਕੰਮਾਂ ਚੰਗੇ, ਜੋ ਇਹਨਾਂ ਦੇ ਸੜਕਾਂ ਦੇ ਬਹੁਤ ਵਧੀਆ ਕੰਮ ਕੀਤੇ ਆ, ਜੋ ਵੀ ਉਹਨਾਂ ਦੇ ਪ੍ਰਭਾਵਿਤ ਹੋ ਗਏ ਅਸੀਂ ਅੱਜ ਆਮ ਆਦਮੀ ਪਾਰਟੀ ਦਾਖਲ ਹੋ ਗਏ।
ਹੁਣ ਠੀਕ ਹੋ? ਹੁਣ ਅੱਡਾ ਬਣ ਗਿਆ ਕਿ ਨਹੀਂ ਬੈਠ ਦਾ?
ਠੀਕ।
ਆਦਮੀ ਪਾਰਟੀ ਜਿੰਦਾਬਾਦ, ਦੀਪ ਸਿੰਘ ਧਾਲੀਵਾਲ ਜਿੰਦਾਬਾਦ, ਦੀਪ ਸਿੰਘ ਧਾਲੀਵਾਲ ਜਿੰਦਾਬਾਦ। ਆ ਜਾਓ ਸਾਈ ਵਾਲਾ, ਇੱਕ ਮਿੰਟ ਆ ਜਾਓ ਦਫ਼ਤਰ।